ਦੂਸਰਾ ਜਿਹੜਾ ਮੈਂ ਕੇਸ ਦੀ ਗੱਲ ਕੀਤੀ ਹੈ ਰਾਜਪੁਰੇ ਦੀ, ਜਿਹਦੇ ਵਿੱਚ ਜੀਬੀ ਇਮੀਗ੍ਰੇਸ਼ਨ ਮਨਵੀਰ ਕੋਈ ਉਹਦਾ ਮਾਲਕ ਹੈ, ਉਹਦੇ ਵਿੱਚ ਤੋਂ ਇੱਕ ਨੌਜਵਾਨ ਨੂੰ ਕਿਹਾ ਗਿਆ ਵੀ ਤੇਤੀ ਲੱਖ ਰੁਪਏ 'ਚ ਤੈਨੂੰ ਕੈਨੇਡਾ ਭੇਜਾਂਗੇ, ਤੇਰਾ ਵਰਕ ਵੀਜ਼ਾ ਲੱਗੂਗਾ, ਪੈਸਾ ਕੋਈ ਨਹੀਂ ਦੇਣਾ। ਹੁਣ ਉਹਦਾ ਲੈਟਰ ਵੀ ਆ ਗਿਆ ਜੌਬ ਦਾ ਕੈਨੇਡਾ ਤੋਂ, ਵੀਜ਼ਾ ਵੀ ਆ ਗਿਆ। ਤੁਸੀਂ ਹੈਰਾਨ ਹੋ ਜਾਓਗੇ, ਉਹਦੇ ਪਾਸਪੋਰਟ ਤੇ ਵੀਜ਼ਾ ਲੱਗ ਕੇ ਆ ਗਿਆ। ਸਾਰੇ ਪੈਸੇ ਲੈ ਲਏ ਵੀ ਅਸੀਂ ਤਾਂ ਕਿਹਾ ਸੀ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਤੇਤੀ ਲੱਖ ਰੁਪਈਆ ਉਹ ਪਰਿਵਾਰ ਨੇ ਦਿੱਤਾ ਇਸ ਠੱਗ ਨੂੰ। ਹੋਰ ਪਤਾ ਨਹੀਂ ਕਿੰਨੇ ਕੁ ਸਾਹਮਣੇ ਆਉਣਗੇ, ਇਹ ਤਾਂ ਉਹ ਲੋਕ ਨੇ ਜਿਹੜੇ ਸਾਹਮਣੇ ਆ ਰਹੇ ਨੇ। ਵੀਰ ਜੀ, ਤੇਤੀ ਲੱਖ ਰੁਪਏ ਚੋਂ ਲੱਖ ਡੇਢ ਲੱਖ ਸ਼ਾਇਦ ਉਹਨਾਂ ਨੂੰ ਵਾਪਸ ਵੀ ਕਰਤਾ, ਤੇ ਨਕਲੀ ਵੀਜ਼ਾ, ਨਕਲੀ ਫੇਕ ਸਾਰੇ ਡਾਕੂਮੈਂਟ ਨਿਕਲੇ ਉਹ। ਤੇ ਇਸੇ ਤਰ੍ਹਾਂ ਅੱਜ ਜੋ ਹਾਲਾਤ ਨੇ, ਹਰ ਬੰਦਾ ਜਦੋਂ ਕਹਿੰਦਾ ਵੀ ਮੈਂ ਬਾਹਰ ਜਾਣਾ, ਉਹਦੀ ਮਜਬੂਰੀ ਦਾ ਫਾਇਦਾ ਚੁੱਕ ਰਹੇ ਨੇ ਕੁਝ ਠੱ* ਏਜੰਟ। ਉੱਥੇ ਫੇਕ ਕੰਪਨੀ ਜਾਂ ਕੋਈ ਡਿਫਾਲਟਰ ਕੰਪਨੀ ਜਾਂ ਭੱਜੀ ਹੋਈ ਕੰਪਨੀ ਜਿਹੜੀ ਕਾਗਜ਼ਾਂ ਦੇ ਵਿੱਚ ਡਿਫਾਲਟਰ ਹੈ ਜਾਂ ਹੈ ਹੀ ਨਹੀਂ, ਉਹਦੇ ਕੌਸ ਲੈਟਰ ਮੰਗਾਏ ਜਾਂਦੇ ਨੇ ਜਾਂ ਆਪਣੇ ਕੋਲੋਂ ਤਿਆਰ ਕੀਤੇ ਜਾਂਦੇ ਨੇ ਕੰਪਿਊਟਰ ਦੇ ਥਰੂ, ਪ੍ਰਿੰਟਰ ਦੇ ਥਰੂ, ਸਾਰਾ ਕੁਝ ਉਹ ਨਕਲੀ ਹੈ, ਮਤਲਬ ਫੇਕ ਹੈ। ਪਟਿਆਲੇ ਦੇ ਹੈਗੇ ਏਜੰਟ ਇਦਾਂ ਦੇ, ਉਹਨਾਂ ਤੇ ਪਹਿਲਾਂ ਵੀ ਇਲਜ਼ਾਮ ਲੱਗੇ ਨੇ। ਹੁਣ ਇੱਕ ਹਾਲੇ ਸਾਡੇ ਕੋਲੋਂ ਤਾਂ ਕਲੀਅਰ ਸਾਰਾ ਪੱਖ ਆਉਣਾ ਮੁੰਡੇ ਦਾ, ਦੋ ਮੀਆਂ ਬੀਬੀ ਨੇ ਜਿਨ੍ਹਾਂ ਦਾ ਕੌਸ ਲੈਟਰ ਇਸੇ ਤਰ੍ਹਾਂ ਨਕਲੀ ਜਾਂ ਫੇਕ ਜੋ ਵੀ ਸੀ ਉਹ ਲਾਤਾ, ਦਸ ਸਾਲ ਲਈ ਉਹਨਾਂ ਨੂੰ ਯੂਕੇ ਨੇ ਬੈਨ ਕਰਤਾ। ਜੇ ਤਾਂ ਵੀਜ਼ਾ ਲੱਗ ਜਾਂਦਾ ਛੱਬੀ ਲੱਖ ਏਜੰਟ ਦਾ, ਤਾਂ ਦੇਖੋ ਕਿੱਡਾ ਵੱਡਾ ਘਾਟਾ, ਇਹ ਇੱਕ ਨਹੀਂ ਕਿੰਨਿਆਂ ਨਾਲ ਹੀ ਹੁੰਦਾ ਹੋਣਾ। ਤੁਸੀਂ ਸਾਨੂੰ ਆਪਣਾ ਦੁੱਖ ਦਰਦ ਜਾਂ ਜਿਨ੍ਹਾਂ ਨਾਲ ਇਹ ਠੱਗੀਆਂ ਹੋਈਆਂ ਸੰਪਰਕ ਵੀ ਕਰ ਸਕਦੇ ਹੋ, ਕਿਉਂਕਿ ਅਸੀਂ ਇਹਨੂੰ ਟੈਲੀਕਾਸਟ ਕਰੀਏ ਤਾਂ ਜੋ ਹੋਰ ਲੋਕ ਅਵੇਅਰ ਹੋਣ ਤੇ ਸਰਕਾਰ ਦੀਆਂ ਵੀ ਅੱਖਾਂ ਖੁੱਲ੍ਹਣ ਵੀ ਕਿਸ ਤਰ੍ਹਾਂ ਇਹ ਠੱਗ ਠੱਗੀਆਂ ਮਾਰ ਰਹੇ ਨੇ। ਜੇ ਅਸੀਂ ਕੋਸ਼ਿਸ਼ ਕਰਦੇ ਹਾਂ, ਮੀਡੀਆ ਵਾਲੇ police ਨੂੰ ਦੱਸਦੇ ਹਾਂ, ਸਭ ਤੋਂ ਵੱਡਾ ਜਦੋਂ ਬੰਦਾ ਠੱਗਿਆ ਜਾਂਦਾ ਕਿੱਥੇ ਜਾਂਦਾ? police ਦੇ ਕੋਲੇ, ਥਾਣੇ 'ਚ। ਹੁਣ ਥਾਣੇ ਵਾਲੇ ਤਾਂ ਕਹਿੰਦੇ ਸਾਨੂੰ ਪਤਾ ਹੀ ਨਹੀਂ ਯਾਰ ਇਹ ਰਜਿਸਟਰਡ ਹੈ ਕਿ ਨਹੀਂ ਹੈ। ਅਸੀਂ ਆ ਨੇੜੇ ਤੇੜੇ ਹੀ ਆਪਣੇ ਦੀ ਗੱਲ ਕਰੀਏ, ਨੀਲਾ ਭਵਨ ਚੌਂਕ ਦੀ, ਇੱਥੇ ਸਾਡੇ ਬਹੁਤ ਹੀ ਏਜੰਟ ਬੈਠੇ ਨੇ, ਅੱਛੇ ਵੀ ਨੇ ਮਾੜੇ ਵੀ ਨੇ। ਜੇ ਇਹਨਾਂ ਦੇ ਰਿਕਾਰਡ ਦੀ ਗੱਲ ਕਰੀਏ ਵੀ ਰਿਕਾਰਡ ਸੰਬੰਧਿਤ ਥਾਣੇ ਕੋਲੇ ਹੋਣਾ, ਤਾਂ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਦਾ ਰਿਕਾਰਡ ਹੋਣਾ, ਕਿਉਂਕਿ ਜੇ ਕਿਤੇ ਠੱਗੀ ਹੋਊਗੀ ਤਾਂ ਸਾਡੇ ਥਾਣੇਦਾਰ ਨੂੰ, ਸਾਡੇ ਸੰਬੰਧਿਤ ਐਸ ਐਚ ਓ ਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਠੱਗੀ ਮਾਰ ਕੇ ਕੌਣ ਚਲਾ ਗਿਆ। ਪਰ ਇਹ ਬਹੁਤ ਬਰੀਕੀ ਗੱਲਾਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ 'ਤੇ ਚਰਚਾ ਕਰਦੇ ਰਹਾਂਗੇ। ਵੀਰ ਜੀ, ਦਸ ਸਾਲ ਲਈ ਜਿਹਨੂੰ ਬਾਉਂਡ ਕਰਾਤਾ, ਜਿਹੜਾ ਜਾ ਨਹੀਂ ਸਕਦਾ ਉੱਥੇ, ਤਾਂ ਉਹਦੀ ਤਾਂ ਜ਼ਿੰਦਗੀ ਖਤਮ ਕਰਤੀ ਇਹਨਾਂ ਨੇ, ਪਾਸਪੋਰਟ ਖਤਮ ਕਰਤਾ। ਉਸ ਤੋਂ ਬਾਅਦ ਕਹਿਣਗੇ ਸਾਡਾ ਕੀ ਕਸੂਰ ਹੈ, ਅਸੀਂ ਕਿਹੜਾ ਪੈਸੇ ਲਏ ਸੀ। ਸਭ ਤੋਂ ਵੱਡੇ ਜ਼ਿੰਮੇਵਾਰੀ ਇਹ ਨੇ। ਦੂਸਰਾ, ਆ ਤੁਹਾਨੂੰ ਫੇਕ ਵੀਜ਼ਿਆਂ ਦੀ ਗੱਲ ਦੱਸੀ ਹੈ ਰਾਜਪੁਰੇ ਤੋਂ। ਸਾਰਾ ਕੁਝ ਇਹ ਚੱਲ ਰਿਹਾ ਹੈ। ਦਿਨ ਪਰ ਦਿਨ ਤੁਹਾਡੇ ਗਿਆਨ ਦੇ ਵਿੱਚ ਤੁਹਾਨੂੰ ਆਪਾਂ ਆਪਸ ਵਿੱਚ ਗੱਲਾਂ ਕਰਦੇ ਰਹਾਂਗੇ। ਜੇ ਕਿਸੇ ਨੂੰ ਕਿਸੇ ਤਰ੍ਹਾਂ ਏਜੰਟ ਨੇ ਕਿਸੇ ਨੇ ਠੱਗਿਆ, ਲੁੱਟਿਆ, ਨਵੀਂ ਤਰਕੀਬ ਇਹ ਵਰਤ ਰਹੇ ਨੇ ਤਾਂ ਸਾਡੇ ਨਾਲ ਸਾਂਝੀ ਕਰੇ ਕਰੋ, ਤਾਂ ਜੋ ਆਪਾਂ ਇਸ ਵਿਸ਼ੇ ਦੇ ਉੱਤੇ ਹੋਰ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਜਾਂ ਉਹਨਾਂ ਦੇ ਪਰਿਵਾਰ ਨੇ ਪੰਜਾਬੀ, ਉਹਨਾਂ ਨੂੰ ਅਵੇਅਰ ਕਰ ਸਕੀਏ। ਇਹ ਤਾਂ ਐਸੇ ਲੋਕ ਨੇ ਜਿਹੜੇ ਕਹਿੰਦੇ ਵੀ ਤੁਹਾਨੂੰ ਅਸੀਂ ਬਾਹਰ ਭੇਜਾਂਗੇ ਵਰਕ ਵੀਜ਼ੇ ਤੇ, ਤੇ ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਵਰਕ ਵੀਜ਼ੇ ਵਾਸਤੇ ਇਹਨਾਂ ਕੋਲੇ ਮੈਨ ਪਾਵਰ ਦਾ ਲਾਇਸੈਂਸ ਚਾਹੀਦਾ, ਜਿਹੜਾ ਕਿਤੇ ਮੈਨੂੰ ਲੱਗਦਾ ਇੱਕਾ ਦੁੱਕਾ ਕੋਲੇ ਪੰਜਾਬ ਦੇ ਵਿੱਚ ਹੋਣਾ। ਕਈ ਲੋਕ ਐਸੇ ਨੇ, ਕਈ ਏਜੰਟ ਐਸੇ ਨੇ ਜਿਹੜੇ ਸਿਰਫ ਤੇ ਸਿਰਫ ਮੈਡੀਕਲ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਜਾਂਦੇ ਆ। ਅਸੀਂ ਐਕਸਪੋਜ਼ ਕੀਤਾ ਸੀ ਦਿੱਲੀ ਡਾਇਗਨੋ ਸੈਂਟਰ ਇੱਕ ਚੰਡੀਗੜ੍ਹ ਦੇ ਵਿੱਚ, ਇਹ ਏਜੰਟ ਉਹਦੇ ਕੋਲੇ ਦਿਨ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਬੰਦੇ ਭੇਜਦੇ ਨੇ ਵੀ ਤੁਸੀਂ ਜਾਓ ਯਾਰ, ਤੁਸੀਂ ਸਿਰਫ ਕੀ ਕਰਨਾ, ਮੈਡੀਕਲ ਕਰਾਉਣਾ ਵੀ ਤੁਸੀਂ ਫਿੱਟ ਹੋ, ਜਦੋਂ ਕਿ ਉਹ ਵੈਲਿਡ ਹੀ ਹੈ ਨਹੀਂ। ਬੰਦਾ ਜਾਂਦਾ ਪਚਵੰਜਾ ਸੌ ਰੁਪਈਆ ਜਮ੍ਹਾਂ ਕਰਾਉਂਦਾ ਉੱਥੇ ਵੀ ਲਓ ਯਾਰ ਮੈਡੀਕਲ ਹੀ ਕਰਾਇਆ। ਹੁਣ ਹਜ਼ਾਰਾਂ ਬੰਦਿਆਂ ਨੂੰ ਮੈਡੀਕਲ ਦੇ ਨਾਂ ਤੇ ਏਜੰਟ ਲੁੱਟ ਲੈਂਦੇ ਨੇ। ਪਚਵੰਜਾ ਸੌ ਦਿੱਤਾ, ਪੰਜ ਸੌ ਰੁਪਈਆ ਦਿੱਲੀ ਡਾਇਗਨੋ ਵਾਲਾ ਰੱਖਦਾ, ਪੰਜ ਹਜ਼ਾਰ ਏਜੰਟ ਨੂੰ ਵਾਪਸ ਕਰ ਦਿੰਦਾ। ਇਹਦੇ ਵਿੱਚ ਤੁਸੀਂ ਪੰਜ ਪੰਜ ਹਜ਼ਾਰ ਦੇ ਨਾਲ ਦੋ ਦੋ ਚਾਰ ਚਾਰ ਕਰੋੜ ਰੁਪਈਆ ਬਣਾ ਕੇ ਇਹ ਠੱਗ ਭੱਜ ਜਾਂਦੇ ਆ। ਬੰਦਾ ਸੋਚਦਾ ਯਾਰ ਪੰਜ ਹਜ਼ਾਰ ਪਚਵੰਜਾ ਸੌ ਪਿੱਛੇ ਮੈਂ ਕੀ ਚੰਡੀਗੜ੍ਹ ਦੇ ਗੇੜੇ ਕੱਢੂੰਗਾ। ਤੁਸੀਂ ਦੇਖੋ ਜੇ ਇੱਕ ਇੱਕ ਰੁਪਏ ਦੇ ਨਾਲ, ਇੱਕ ਇੱਕ ਬੂੰਦ ਨਾਲ ਸਾਗਰ ਭਰ ਸਕਦਾ ਤਾਂ ਪਚਵੰਜਾ ਪਚਵੰਜਾ ਸੌ ਦੇ ਨਾਲ ਕਿੱਡੀ ਠੱਗੀ ਵੱਜਦੀ ਹੈ। ਅਸੀਂ ਕੋਸ਼ਿਸ਼ ਕੀਤੀ ਸੀ, ਜੋ ਮੈਂ ਤੁਹਾਨੂੰ ਦੱਸਣ ਲੱਗਿਆ ਸੀ, ਅਸੀਂ ਕੋਸ਼ਿਸ਼ ਕੀਤੀ ਪਟਿਆਲੇ ਸ਼ਹਿਰ ਦੇ ਵਿੱਚ, ਇੱਥੋਂ ਟੀਮ ਭੇਜੀ ਅਸੀਂ ਏਜੰਟਾਂ ਦੀ, ਇਮੀਗ੍ਰੇਸ਼ਨ ਵਾਲਿਆਂ ਦੀ, ਵੀ ਤੁਸੀਂ ਆਓ ਸਾਡੇ ਚੈਨਲ ਤੇ ਬੈਠੋ, ਠੱਗੀ ਤੋਂ ਕਿਵੇਂ ਬਚਣਾ ਤੁਸੀਂ ਲੋਕਾਂ ਨੂੰ ਅਵੇਅਰ ਕਰੋ। ਵੀਰ ਜੀ ਕੋਈ ਵੀ ਨਹੀਂ ਆਇਆ, ਕੋਈ ਇਮੀਗ੍ਰੇਸ਼ਨ ਵਾਲਾ ਸਾਹਮਣੇ ਆ ਕੇ ਨਹੀਂ ਆਇਆ। ਅਸੀਂ ਕੀ ਕਰੀਏ, ਅਸੀਂ ਕੀ ਕਿੱਦਾਂ ਲੋਕਾਂ ਨੂੰ ਅਵੇਅਰ ਕਰੀਏ? ਹੁਣ ਜੋ ਜਾਣਕਾਰੀ ਸਾਡੇ ਕੋਲ ਆਉਂਦੀ ਰਹੂਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜੇ ਕਿਸੇ ਨਾਲ ਠੱਗੀ ਹੋਈ ਹੈ ਤਾਂ ਨੰਬਰ ਟੈਲੀਕਾਸਟ ਹੈ, ਡਾਇਰੈਕਟ ਮੇਰਾ ਨੰਬਰ ਹੈ ਇਹ ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ, ਸਾਨੂੰ ਸੰਪਰਕ ਕਰੇ। ਆਏ ਦਿਨ ਖਬਰਾਂ ਸੁਣਦੇ ਹਾਂ ਆਪਾਂ ਵੀ ਠੱਗੀ ਦਾ ਸ਼ਿਕਾਰ ਹੋ ਗਏ ਨੌਜਵਾਨ। ਠੱਗੀ ਕਿਹਨੇ ਮਾਰੀ ਹੈ? ਕਿਸੇ ਏਜੰਟ ਨੇ। ਅੱਜ ਇਸੇ ਤਰ੍ਹਾਂ ਦੀ ਆਪਾਂ ਗੱਲਬਾਤ ਕਰਾਂਗੇ। ਹੋ ਸਕਦਾ ਸਾਡੀ ਇਹ ਗੱਲਬਾਤ ਸੁਣ ਕੇ ਕੁਝ ਲੋਕ ਜਿਹੜੇ ਕੁਝ ਨੌਜਵਾਨ ਜਾਂ ਉਹਨਾਂ ਦੇ ਪਰਿਵਾਰ ਹੈ, ਉਹ ਠੱਗੀ ਦਾ ਸ਼ਿਕਾਰ ਹੋਣੋਂ ਬਚ ਜਾਣ, ਕਿਉਂਕਿ ਸਾਡੇ ਕੋਲ ਅਕਸਰ ਮੀਡੀਆ ਕਰਮੀ ਹੋਣ ਦੇ ਨਾਤੇ ਇਦਾਂ ਦੇ ਜਿਹੜੇ ਆ ਕੇਸ ਆਉਂਦੇ ਰਹਿੰਦੇ ਆ। ਕੋਈ ਨਾ ਕੋਈ ਐਸੀ ਠੱਗੀ ਦਾ ਤਰੀਕਾ ਜਿਹੜਾ ਜਾਂ ਉਹ ਸਾਡੇ ਸਾਹਮਣੇ ਲੈ ਕੇ ਆਉਂਦੇ ਵੀ ਸਾਡੇ ਨਾਲ ਇਸ ਤਰ੍ਹਾਂ ਠੱਗੀ ਕੀਤੀ ਏਜੰਟ ਨੇ। ਅੱਜ ਸਿਰਫ ਮੈਂ ਦੋ ਗੱਲਾਂ ਕਰਾਂਗਾ। ਇੱਕ ਤਾਂ ਕੌਸ ਲੈਟਰ ਜਿਹੜਾ ਕਹਿੰਦੇ ਨੇ ਵੀ ਯੂਕੇ ਦੇ ਵਿੱਚ ਵਰਕ ਵੀਜ਼ੇ ਤੇ ਭੇਜਦੇ ਨੇ ਕਈ ਏਜੰਟ, ਪਟਿਆਲੇ ਦੇ ਕੁਝ ਕੇਸ ਸਾਹਮਣੇ ਆਏ ਨੇ, ਤਾਂ ਹੋਰਾਂ ਪੰਜਾਬ ਦੇ ਹੋਰ ਏਰੀਆ ਦੇ ਵੀ ਹੋਣਗੇ। ਤੁਸੀਂ ਪਹਿਲਾਂ ਸੁਣ ਲਓ ਵੀ ਛੱਬੀ ਲੱਖ ਰੁਪਈਆ ਦੇਣਾ ਹੈ ਜੀ, ਵਰਕ ਵੀਜ਼ੇ ਤੇ ਤੁਹਾਨੂੰ ਇੰਗਲੈਂਡ ਭੇਜਿਆ ਜਾਊਗਾ। ਤੇ ਦੂਸਰਾ ਰਾਜਪੁਰੇ ਦੇ ਕੋਈ ਜੀਬੀ ਇਮੀਗ੍ਰੇਸ਼ਨ ਸੀਗਾ, ਮਨਵੀਰ ਉਹਦਾ ਮਾਲਕ ਸੀ, ਉਹਨਾਂ ਨੇ ਠੱਗੀ ਮਾਰੀ ਹੈ। ਆਪਣੇ ਕੋਲ ਜੋ ਸਬੂਤ ਆਏ ਨੇ, ਇੱਕ ਬੰਦੇ ਦੇ ਆਏ ਨੇ, ਸਨੌਰ ਦੇ ਨੇੜੇ ਪਿੰਡ ਹੈ, ਤੇਤੀ ਲੱਖ ਰੁਪਏ ਦੀ। ਆਪਾਂ ਜਿਵੇਂ ਕਹਿ ਦਿੰਦੇ ਆ ਵੀ ਪੈਸਾ ਤੁਸੀਂ ਕੋਈ ਨਹੀਂ ਦੇਣਾ, ਸਾਰੇ ਪੈਸੇ ਬਾਅਦ ਚ ਦੇਣੇ ਨੇ। ਹੁਣ ਉਹਨੂੰ ਕਿਵੇਂ ਠੱਗਿਆ ਉਹ ਵੀ ਤੁਹਾਨੂੰ ਦੱਸਾਂਗਾ। ਸਭ ਤੋਂ ਪਹਿਲਾਂ ਕੌਸ ਲੈਟਰ ਦੀ ਗੱਲ ਕਰਦੇ ਹਾਂ। ਹੁਣ ਬਾਹਰ ਦੀ ਕੰਪਨੀ ਹੈ ਜਿਹੜੀ, ਤੁਹਾਨੂੰ ਉਹ ਸੱਦਦੀ ਹੈ, ਉੱਥੋਂ ਲੈਟਰ ਦਿੰਦੀ ਹੈ ਵੀ ਅਸੀਂ ਇਹਨੂੰ ਕੰਮ ਤੇ ਬੁਲਾਉਣਾ। ਅਠਾਰਾਂ ਲੱਖ, ਪੰਦਰਾਂ ਲੱਖ, ਵੀਹ ਲੱਖ ਰੁਪਈਆ ਹੋ ਸਕਦਾ ਉਹ ਲੈਂਦੇ ਹੋਣ, ਕਿਉਂਕਿ ਅਸੀਂ ਜੋ ਕਲੀਅਰ ਕੀਤਾ ਕਈ ਏਜੰਟ ਨੇ ਜਿਹੜੇ, ਉਹ ਕਹਿੰਦੇ ਵੀ ਅਸੀਂ ਅਠਾਰਾਂ ਲੱਖ ਰੁਪਈਆ ਦਾ ਕੌਸ ਲੈਟਰ ਦਾ ਦੇਣਾ, ਫਿਰ ਵੀ ਛੱਬੀ ਲੱਖ ਦੇ ਵਿੱਚੋਂ ਸੱਤ ਅੱਠ ਲੱਖ ਰੁਪਈਆ ਏਜੰਟ ਨੂੰ ਬਚਦਾ ਹੈ ਜੇ ਤੁਹਾਨੂੰ ਓਰੀਜਨਲ ਕੌਸ ਲੈਟਰ ਉੱਥੋਂ ਦਿੰਦੇ ਨੇ। ਪਰ ਹੁਣ ਕੀ ਹੋ ਰਿਹਾ ਹੈ, ਕਿਵੇਂ ਠੱਗੀ ਚੱਲ ਰਹੀ ਹੈ? ਉੱਥੇ ਫੇਕ ਕੰਪਨੀ ਜਾਂ ਕੋਈ ਡਿਫਾਲਟਰ ਕੰਪਨੀ ਜਾਂ ਭੱਜੀ ਹੋਈ ਕੰਪਨੀ ਜਿਹੜੀ ਕਾਗਜ਼ਾਂ ਦੇ ਵਿੱਚ ਡਿਫਾਲਟਰ ਹੈ ਜਾਂ ਹੈ ਹੀ ਨਹੀਂ, ਉਹਦੇ ਕੌਸ ਲੈਟਰ ਮੰਗਾਏ ਜਾਂਦੇ ਨੇ ਜਾਂ ਆਪਣੇ ਕੋਲੋਂ ਤਿਆਰ ਕੀਤੇ ਜਾਂਦੇ ਨੇ ਕੰਪਿਊਟਰ ਦੇ ਥਰੂ, ਪ੍ਰਿੰਟਰ ਦੇ ਥਰੂ, ਸਾਰਾ ਕੁਝ ਉਹ ਨਕਲੀ ਹੈ, ਮਤਲਬ ਫੇਕ ਹੈ। ਉਹ ਕਿਉਂ ਕੀਤਾ ਜਾਂਦਾ ਹੈ? ਵੀ ਜਿਹੜਾ ਉੱਥੇ ਅਠਾਰਾਂ ਲੱਖ ਦੇਣਾ ਉਹ ਵੀ ਆਪਾਂ ਆਪਣੀ ਜੇਬ 'ਚ ਪਾਵਾਂਗੇ, ਜੇ ਤਾਂ ਵੀਜ਼ਾ ਲੱਗ ਗਿਆ ਤਾਂ ਛੱਬੀ ਲੱਖ ਆਪਣਾ, ਦੇਣਾ ਕਿਸੇ ਨੂੰ ਕੁਝ ਵੀ ਨਹੀਂ। ਜਿਹੜਾ ਉਧਰ ਕੌਸ ਲੈਟਰ ਜਿਹਨੇ ਦੇਣਾ ਉਹਨੂੰ ਪੈਸੇ ਦੇਣੇ ਹੀ ਨਹੀਂ, ਕਿਉਂਕਿ ਫੇਕ ਹੈ ਉਹ ਕੰਪਨੀ ਜਾਂ ਨਕਲੀ ਹੈ ਜਾਂ ਜੋ ਵੀ, ਆਪਣੇ ਕੋਲੋਂ ਲੈਟਰ ਕੱਢ ਦੇਣਾ। ਉਸ ਤੋਂ ਬਾਅਦ ਸਭ ਤੋਂ ਵੱਡਾ ਨੁਕਸਾਨ ਕਿਹਦਾ ਹੁੰਦਾ? ਜੇ ਯੂਕੇ ਦੀ ਐਮਬੈਸੀ ਹੈ ਜਿਹੜੀ, ਉਹ ਛਾਣਬੀਣ ਕਰਦੀ ਹੈ ਵੀ ਇਹ ਤਾਂ ਨਕਲੀ ਕੰਪਨੀ ਦਾ ਕੌਸ ਲੈਟਰ ਆ ਜਾਂ ਡਿਫਾਲਟਰ ਆ ਜਾਂ ਭੱਜੀ ਹੋਈ ਹੈ, ਤਾਂ ਦਸ ਦਸ ਸਾਲ ਲਈ ਬੈਨ ਕੀਤਾ ਜਾਂਦਾ ਹੈ ਕੈਂਡੀਡੇਟ ਨੂੰ। ਪਟਿਆਲੇ ਦੇ ਹੈਗੇ ਏਜੰਟ ਇਦਾਂ ਦੇ, ਉਹਨਾਂ ਤੇ ਪਹਿਲਾਂ ਵੀ ਇਲਜ਼ਾਮ ਲੱਗੇ ਨੇ। ਹੁਣ ਇੱਕ ਹਲੇ ਸਾਡੇ ਕੋਲੋਂ ਤਾਂ ਕਲੀਅਰ ਸਾਰਾ ਪੱਖ ਆਉਣਾ ਮੁੰਡੇ ਦਾ, ਦੋ ਮੀਆਂ ਬੀਬੀ ਨੇ ਜਿਨ੍ਹਾਂ ਦਾ ਕੌਸ ਲੈਟਰ ਇਸੇ ਤਰ੍ਹਾਂ ਨਕਲੀ ਜਾਂ ਫੇਕ ਜੋ ਵੀ ਸੀ ਉਹ ਲਾਤਾ, ਦਸ ਸਾਲ ਲਈ ਉਹਨਾਂ ਨੂੰ ਯੂਕੇ ਨੇ ਬੈਨ ਕਰਤਾ। ਜੇ ਤਾਂ ਵੀਜ਼ਾ ਲੱਗ ਜਾਂਦਾ ਛੱਬੀ ਲੱਖ ਏਜੰਟ ਦਾ, ਤਾਂ ਦੇਖੋ ਕਿੱਡਾ ਵੱਡਾ ਘਾਟਾ। ਇਹ ਇੱਕ ਨਹੀਂ ਕਿੰਨਿਆਂ ਨਾਲ ਹੀ ਹੁੰਦਾ ਹੋਣਾ। ਤੁਸੀਂ ਸਾਨੂੰ ਆਪਣਾ ਦੁੱਖ ਦਰਦ ਜਾਂ ਜਿਨ੍ਹਾਂ ਨਾਲ ਇਹ ਠੱਗੀਆਂ ਹੋਈਆਂ ਸੰਪਰਕ ਵੀ ਕਰ ਸਕਦੇ ਹੋ, ਕਿਉਂਕਿ ਅਸੀਂ ਇਹਨੂੰ ਟੈਲੀਕਾਸਟ ਕਰੀਏ ਤਾਂ ਜੋ ਹੋਰ ਲੋਕ ਅਵੇਅਰ ਹੋਣ ਤੇ ਸਰਕਾਰ ਦੀਆਂ ਵੀ ਅੱਖਾਂ ਖੁੱਲ੍ਹਣ ਵੀ ਕਿਸ ਤਰ੍ਹਾਂ ਇਹ ਠੱਗ ਠੱਗੀਆਂ ਮਾਰ ਰਹੇ ਨੇ। ਦੂਸਰਾ ਜਿਹੜਾ ਮੈਂ ਕੇਸ ਦੀ ਗੱਲ ਕੀਤੀ ਹੈ ਰਾਜਪੁਰੇ ਦੀ, ਜਿਹਦੇ ਵਿੱਚ ਜੀਬੀ ਇਮੀਗ੍ਰੇਸ਼ਨ ਮਨਵੀਰ ਕੋਈ ਉਹਦਾ ਮਾਲਕ ਹੈ, ਉਹਦੇ ਵਿੱਚ ਇੱਕ ਨੌਜਵਾਨ ਨੂੰ ਕਿਹਾ ਗਿਆ ਵੀ ਤੇਤੀ ਲੱਖ ਰੁਪਏ 'ਚ ਤੈਨੂੰ ਕੈਨੇਡਾ ਭੇਜਾਂਗੇ, ਤੇਰਾ ਵਰਕ ਵੀਜ਼ਾ ਲੱਗੂਗਾ, ਪੈਸਾ ਕੋਈ ਨਹੀਂ ਦੇਣਾ।
ਹੁਣ ਉਹਦਾ ਲੈਟਰ ਵੀ ਆ ਗਿਆ ਜੌਬ ਦਾ ਕੈਨੇਡਾ ਤੋਂ, ਵੀਜ਼ਾ ਵੀ ਆ ਗਿਆ। ਤੁਸੀਂ ਹੈਰਾਨ ਹੋ ਜਾਓਗੇ, ਉਹਦੇ ਪਾਸਪੋਰਟ ਤੇ ਵੀਜ਼ਾ ਲੱਗ ਕੇ ਆ ਗਿਆ। ਸਾਰੇ ਪੈਸੇ ਲੈ ਲਏ ਵੀ ਅਸੀਂ ਤਾਂ ਕਿਹਾ ਸੀ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ। ਤੇਤੀ ਲੱਖ ਰੁਪਈਆ ਉਹ ਪਰਿਵਾਰ ਨੇ ਦਿੱਤਾ ਇਸ ਠੱਗ ਨੂੰ। ਹੋਰ ਪਤਾ ਨਹੀਂ ਕਿੰਨੇ ਕੁ ਸਾਹਮਣੇ ਆਉਣਗੇ, ਇਹ ਤਾਂ ਉਹ ਲੋਕ ਨੇ ਜਿਹੜੇ ਸਾਹਮਣੇ ਆ ਰਹੇ ਨੇ। ਵੀਰ ਜੀ, ਤੇਤੀ ਲੱਖ ਰੁਪਏ ਚੋਂ ਲੱਖ ਡੇਢ ਲੱਖ ਸ਼ਾਇਦ ਉਹਨਾਂ ਨੂੰ ਵਾਪਸ ਵੀ ਕਰਤਾ ਤੇ ਨਕਲੀ ਵੀਜ਼ਾ, ਨਕਲੀ ਫੇਕ ਸਾਰੇ ਡਾਕੂਮੈਂਟ ਨਿਕਲੇ ਉਹ। ਤੇ ਇਸੇ ਤਰ੍ਹਾਂ ਅੱਜ ਜੋ ਹਾਲਾਤ ਨੇ, ਹਰ ਬੰਦਾ ਜਦੋਂ ਕਹਿੰਦਾ ਵੀ ਮੈਂ ਬਾਹਰ ਜਾਣਾ ਹੈ, ਉਹਦੀ ਮਜਬੂਰੀ ਦਾ ਫਾਇਦਾ ਚੁੱਕ ਰਹੇ ਨੇ ਕੁਝ ਠੱ* ਏਜੰਟ। ਅਸੀਂ ਪਿਛਲੇ ਦਿਨੀ ਇਹ ਦੋ ਉਦਾਹਰਨਾਂ ਮੈਂ ਤੁਹਾਨੂੰ ਦਿੱਤੀਆਂ ਫੇਕ ਕੌਸ ਲੈਟਰ ਦੀਆਂ। ਆਪਾਂ ਬਿਲਕੁਲ ਇਹਨਾਂ ਨੂੰ ਨੰਗੇ ਕਰਾਂਗੇ ਵੀ ਕਿਸ ਤਰ੍ਹਾਂ ਲੋਕਾਂ ਨੂੰ ਇਹ ਠੱਗਦੇ ਨੇ। ਅਸੀਂ ਇਹ ਨਹੀਂ ਵੀ ਇੱਕ ਧਿਰ ਦਾ ਪੱਖ ਸੁਣ ਲਿਆ ਜਾਂ ਕਰਤਾ, ਇਹ ਸਾਡੇ ਕੋਲ ਵਿਦ ਪ੍ਰੂਫ ਗੱਲ ਕਰਦੇ ਆ। ਜੇ ਇਹ ਏਜੰਟ ਚਾਹਣ ਤਾਂ ਸਾਡੇ ਨਾਲ ਗੱਲਬਾਤ ਕਰ ਸਕਦੇ ਨੇ, ਆਪਣਾ ਪੱਖ ਦੇ ਸਕਦੇ ਆ, ਕਿਉਂਕਿ ਅਸੀਂ ਫੋਨ ਲਾ ਕੇ ਕੋਸ਼ਿਸ਼ ਕੀਤੀ ਪੱਖ ਜਾਣਨ ਦੀ, ਪਰ ਫੋਨ ਕਿੱਥੋਂ ਲੱਗਣਾ? ਕਿੰਨੇ ਕੁ ਲੋਕਾਂ ਨਾਲ ਤੀਹ ਤੀਹ ਲੱਖ ਦੀ, ਪੱਚੀ ਪੱਚੀ, ਛੱਬੀ ਛੱਬੀ ਲੱਖ ਦੀ ਠੱਗੀ ਮਾਰ ਕੇ ਇਹ ਠਿਕਾਣਾ ਬਦਲ ਜਾਂਦੇ ਨੇ। ਜੇ ਅਸੀਂ ਕੋਸ਼ਿਸ਼ ਕਰਦੇ ਹਾਂ, ਮੀਡੀਆ ਵਾਲੇ police ਨੂੰ ਦੱਸਦੇ ਹਾਂ, ਸਭ ਤੋਂ ਵੱਡਾ ਜਦੋਂ ਬੰਦਾ ਠੱਗਿਆ ਜਾਂਦਾ ਕਿੱਥੇ ਜਾਂਦਾ? police ਦੇ ਕੋਲੇ, ਥਾਣੇ 'ਚ। ਹੁਣ ਥਾਣੇ ਵਾਲੇ ਤਾਂ ਕਹਿੰਦੇ ਸਾਨੂੰ ਪਤਾ ਹੀ ਨਹੀਂ ਯਾਰ ਇਹ ਰਜਿਸਟਰਡ ਹੈ ਕਿ ਨਹੀਂ ਹੈ। ਅਸੀਂ ਆ ਨੇੜੇ ਤੇੜੇ ਹੀ ਆਪਣੇ ਦੀ ਗੱਲ ਕਰੀਏ, ਨੀਲਾ ਭਵਨ ਚੌਂਕ ਦੀ, ਇੱਥੇ ਸਾਡੇ ਬਹੁਤ ਹੀ ਏਜੰਟ ਬੈਠੇ ਨੇ, ਅੱਛੇ ਵੀ ਨੇ, ਮਾੜੇ ਵੀ ਨੇ। ਜੇ ਇਹਨਾਂ ਦੇ ਰਿਕਾਰਡ ਦੀ ਗੱਲ ਕਰੀਏ ਵੀ ਰਿਕਾਰਡ ਸੰਬੰਧਿਤ ਥਾਣੇ ਕੋਲੇ ਹੋਣਾ, ਤਾਂ ਮੈਨੂੰ ਤਾਂ ਲੱਗਦਾ ਨਹੀਂ ਇਹਨਾਂ ਦਾ ਰਿਕਾਰਡ ਹੋਣਾ, ਕਿਉਂਕਿ ਜੇ ਕਿਤੇ ਠੱਗੀ ਹੋਊਗੀ ਤਾਂ ਸਾਡੇ ਥਾਣੇਦਾਰ ਨੂੰ, ਸਾਡੇ ਸੰਬੰਧਿਤ ਐਸਐਚਓ ਨੂੰ ਪਤਾ ਤਾਂ ਹੋਣਾ ਚਾਹੀਦਾ ਵੀ ਠੱਗੀ ਮਾਰ ਕੇ ਕੌਣ ਚਲਾ ਗਿਆ। ਪਰ ਇਹ ਬਹੁਤ ਬਰੀਕੀ ਗੱਲਾਂ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਇਹ 'ਤੇ ਚਰਚਾ ਕਰਦੇ ਰਹਾਂਗੇ। ਹੁਣ ਸਾਡਾ ਮਕਸਦ ਇਹ ਹੈ ਵੀ ਕੌਸ ਲੈਟਰ ਦੇ ਨਾਂ ਤੇ ਵੀ ਇਸ ਤਰ੍ਹਾਂ ਠੱਗੀ ਵੱਜ ਰਹੀ ਹੈ। ਆਪਾਂ ਇਹ ਨਾ ਸੋਚੋ ਵੀ ਸਾਤੋਂ ਕਿਹੜਾ ਕੋਈ ਪੈਸਾ ਲਿਆ। ਵੀਰ ਜੀ, ਦਸ ਸਾਲ ਲਈ ਜਿਹਨੂੰ ਬੌਂਡ ਕਰਾਤਾ, ਜਿਹੜਾ ਜਾ ਨਹੀਂ ਸਕਦਾ ਉੱਥੇ, ਤਾਂ ਉਹਦੀ ਤਾਂ ਜ਼ਿੰਦਗੀ ਖਤਮ ਕਰਤੀ ਇਹਨਾਂ ਨੇ, ਪਾਸਪੋਰਟ ਖਤਮ ਕਰਤਾ। ਉਸ ਤੋਂ ਬਾਅਦ ਕਹਿਣਗੇ ਸਾਡਾ ਕੀ ਕਸੂਰ ਹੈ, ਅਸੀਂ ਕਿਹੜਾ ਪੈਸੇ ਲਏ ਸੀ। ਸਭ ਤੋਂ ਵੱਡੇ ਜ਼ਿੰਮੇਵਾਰੀ ਇਹ ਨੇ। ਦੂਸਰਾ ਆ ਤੁਹਾਨੂੰ ਫੇਕ ਵੀਜ਼ਿਆਂ ਦੀ ਗੱਲ ਦੱਸੀ ਹੈ ਰਾਜਪੁਰੇ ਤੋਂ। ਸਾਰਾ ਕੁਝ ਇਹ ਚੱਲ ਰਿਹਾ ਹੈ ਦਿਨ ਪਰ ਦਿਨ। ਤੁਹਾਡੇ ਗਿਆਨ ਦੇ ਵਿੱਚ ਤੁਹਾਨੂੰ ਆਪਾਂ ਆਪਸ ਵਿੱਚ ਗੱਲਾਂ ਕਰਦੇ ਰਹਾਂਗੇ। ਜੇ ਕਿਸੇ ਨੂੰ ਕਿਸੇ ਤਰ੍ਹਾਂ ਏਜੰਟ ਨੇ ਕਿਸੇ ਨੇ ਠੱਗਿਆ, ਲੁੱਟਿਆ, ਨਵੀਂ ਤਰਕੀਬ ਇਹ ਵਰਤ ਰਹੇ ਨੇ, ਤਾਂ ਸਾਡੇ ਨਾਲ ਸਾਂਝੀ ਕਰਿਆ ਕਰੋ, ਤਾਂ ਜੋ ਆਪਾਂ ਇਸ ਵਿਸ਼ੇ ਦੇ ਉੱਤੇ ਹੋਰ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਜਾਂ ਉਹਨਾਂ ਦੇ ਪਰਿਵਾਰ ਨੇ ਪੰਜਾਬੀ, ਉਹਨਾਂ ਨੂੰ ਅਵੇਅਰ ਕਰ ਸਕੀਏ। ਇਹ ਤਾਂ ਐਸੇ ਲੋਕ ਨੇ ਜਿਹੜੇ ਕਹਿੰਦੇ ਵੀ ਤੁਹਾਨੂੰ ਅਸੀਂ ਬਾਹਰ ਭੇਜਾਂਗੇ ਵਰਕ ਵੀਜ਼ੇ ਤੇ, ਤੇ ਆਮ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਵੀ ਵਰਕ ਵੀਜ਼ੇ ਵਾਸਤੇ ਇਹਨਾਂ ਕੋਲੇ ਮੈਨ ਪਾਵਰ ਦਾ ਲਾਇਸੈਂਸ ਚਾਹੀਦਾ, ਜਿਹੜਾ ਕਿਤੇ ਮੈਨੂੰ ਲੱਗਦਾ ਇੱਕਾ ਦੁੱਕਾ ਕੋਲੇ ਪੰਜਾਬ ਦੇ ਵਿੱਚ ਹੋਣਾ। ਕਈ ਲੋਕ ਐਸੇ ਨੇ, ਕਈ ਏਜੰਟ ਐਸੇ ਨੇ ਜਿਹੜੇ ਸਿਰਫ ਤੇ ਸਿਰਫ ਮੈਡੀਕਲ ਦੇ ਉੱਤੇ ਲੱਖਾਂ ਕਰੋੜਾਂ ਰੁਪਏ ਦੀ ਠੱਗੀ ਮਾਰ ਜਾਂਦੇ ਆ। ਅਸੀਂ ਐਕਸਪੋਜ਼ ਕੀਤਾ ਸੀ ਦਿੱਲੀ ਡਾਇਗਨੋ ਸੈਂਟਰ ਹੈ ਇੱਕ ਚੰਡੀਗੜ੍ਹ ਦੇ ਵਿੱਚ, ਇਹ ਏਜੰਟ ਉਹਦੇ ਕੋਲੇ ਦਿਨ ਦੇ ਵਿੱਚ ਪੰਜਾਹ ਪੰਜਾਹ ਸੌ ਸੌ ਬੰਦੇ ਭੇਜਦੇ ਨੇ ਵੀ ਤੁਸੀਂ ਜਾਓ ਯਾਰ, ਤੁਸੀਂ ਸਿਰਫ ਕੀ ਕਰਨਾ, ਮੈਡੀਕਲ ਕਰਾਉਣਾ ਵੀ ਤੁਸੀਂ ਫਿੱਟ ਹੋ, ਜਦੋਂ ਕਿ ਉਹ ਵੈਲਿਡ ਹੀ ਹੈ ਨਹੀਂ।
ਬੰਦਾ ਜਾਂਦਾ, ਪਚਵੰਜਾ ਸੌ ਰੁਪਈਆ ਜਮ੍ਹਾਂ ਕਰਾਉਂਦਾ ਉੱਥੇ ਵੀ ਲਓ ਯਾਰ ਮੈਡੀਕਲ ਹੀ ਕਰਾਇਆ। ਹੁਣ ਹਜ਼ਾਰਾਂ ਬੰਦਿਆਂ ਨੂੰ ਮੈਡੀਕਲ ਦੇ ਨਾਂ ਤੇ ਏਜੰਟ ਲੁੱਟ ਲੈਂਦੇ ਨੇ। ਪਚਵੰਜਾ ਸੌ ਦਿੱਤਾ, ਪੰਜ ਸੌ ਰੁਪਈਆ ਦਿੱਲੀ ਡੈਗਨੋ ਵਾਲਾ ਰੱਖਦਾ, ਪੰਜ ਹਜ਼ਾਰ ਏਜੰਟ ਨੂੰ ਵਾਪਸ ਕਰ ਦਿੰਦਾ। ਇਹਦੇ ਵਿੱਚ ਤੁਸੀਂ ਪੰਜ ਪੰਜ ਹਜ਼ਾਰ ਦੇ ਨਾਲ ਦੋ ਦੋ ਚਾਰ ਚਾਰ ਕਰੋੜ ਰੁਪਈਆ ਬਣਾ ਕੇ ਇਹ ਠੱਗ ਭੱਜ ਜਾਂਦੇ ਆ। ਬੰਦਾ ਸੋਚਦਾ ਯਾਰ ਪੰਜ ਹਜ਼ਾਰ ਪਚਵੰਜਾ ਸੌ ਪਿੱਛੇ ਮੈਂ ਕੀ ਚੰਡੀਗੜ੍ਹ ਦੇ ਗੇੜੇ ਕੱਢੂੰਗਾ। ਤੁਸੀਂ ਦੇਖੋ, ਜੇ ਇੱਕ ਇੱਕ ਰੁਪਏ ਦੇ ਨਾਲ, ਇੱਕ ਇੱਕ ਬੂੰਦ ਨਾਲ ਸਾਗਰ ਭਰ ਸਕਦਾ ਤਾਂ ਪਚਵੰਜਾ ਪਚਵੰਜਾ ਸੌ ਦੇ ਨਾਲ ਕਿੱਡੀ ਠੱਗੀ ਵੱਜਦੀ ਹੈ। ਪਚਵੰਜਾ ਸੌ ਫਿਰ ਕਹੇ ਪੰਜਾਹ ਹਜ਼ਾਰ ਤੱਕ ਵੀ ਪੰਜਾਹ ਪੰਜਾਹ ਹਜ਼ਾਰ ਦੇ ਵਿੱਚ ਬਾਹਰ ਦੇ ਵੀਜ਼ੇ ਦੇ ਰਿਹਾ, ਉਹ ਸੈਂਕੜੇ ਲੋਕਾਂ ਨਾਲ ਠੱਗੀ ਵੱਜਦੀ ਹੈ। ਅਸੀਂ ਜਦੋਂ ਇਹ ਏਜੰਟਾਂ ਦੇ ਮਗਰ ਜਾਂਦੇ ਸੀ, ਇਹਨਾਂ ਨੂੰ ਦੇਖਦੇ ਸੀ, ਤਾਂ ਇੱਕ ਇੱਕ ਨੌਜਵਾਨ ਸਾਨੂੰ ਕਈ ਕਈ ਏਜੰਟਾਂ ਦੇ ਦਫ਼ਤਰਾਂ 'ਚ ਮਿਲਿਆ ਵੀ ਭਾਜੀ ਅਸੀਂ ਸੋਚਿਆ ਸੀ ਇੱਥੇ ਤਾਂ ਠੱਗੀ ਵੱਜ ਗਈ, ਸ਼ਾਇਦ ਇਹ ਚੰਗਾ ਹੋਊਗਾ, ਇਹ ਇੱਥੇ ਠੱਗੀ ਵੱਜ ਗਈ, ਤੀਸਰਾ ਚੰਗਾ ਹੋਊਗਾ। ਜੇ ਅਸੀਂ ਮੋਹਾਲੀ 'ਚ ਠੱਗੇ ਗਏ, ਚਲੋ ਰਾਜਪੁਰੇ ਜਾ ਕੇ ਦੇਖਦੇ ਹਾਂ, ਰਾਜਪੁਰੇ ਤੋਂ ਭੱਜ ਗਏ ਤਾਂ ਫਲਾਣੀ ਜਗ੍ਹਾ ਦੇਖਦੇ ਹਾਂ। ਮਤਲਬ ਕਿਸ ਤਰ੍ਹਾਂ ਇਹ ਆਪਾਂ ਲੋਕਾਂ ਨੂੰ ਅਵੇਅਰ ਕਰਨਾ, ਕਿਸ ਤਰ੍ਹਾਂ ਦੀ ਠੱਗੀ ਤੋਂ ਬਚਣਾ। ਅਸੀਂ ਕੋਸ਼ਿਸ਼ ਕੀਤੀ ਸੀ, ਜੋ ਮੈਂ ਤੁਹਾਨੂੰ ਦੱਸਣ ਲੱਗਿਆ ਸੀ, ਅਸੀਂ ਕੋਸ਼ਿਸ਼ ਕੀਤੀ ਪਟਿਆਲੇ ਸ਼ਹਿਰ ਦੇ ਵਿੱਚ, ਇੱਥੋਂ ਟੀਮ ਭੇਜੀ ਅਸੀਂ ਏਜੰਟਾਂ ਦੇ, ਇਮੀਗ੍ਰੇਸ਼ਨ ਵਾਲਿਆਂ ਦੇ, ਵੀ ਤੁਸੀਂ ਆਓ ਸਾਡੇ ਚੈਨਲ ਤੇ ਬੈਠੋ, ਠੱਗੀ ਤੋਂ ਕਿਵੇਂ ਬਚਣਾ ਤੁਸੀਂ ਲੋਕਾਂ ਨੂੰ ਅਵੇਅਰ ਕਰੋ। ਵੀਰ ਜੀ ਕੋਈ ਵੀ ਨਹੀਂ ਆਇਆ, ਕੋਈ ਇਮੀਗ੍ਰੇਸ਼ਨ ਵਾਲਾ ਸਾਹਮਣੇ ਆ ਕੇ ਨਹੀਂ ਆਇਆ। ਅਸੀਂ ਕੀ ਕਰੀਏ, ਅਸੀਂ ਕੀ ਕਿੱਦਾਂ ਲੋਕਾਂ ਨੂੰ ਅਵੇਅਰ ਕਰੀਏ? ਹੁਣ ਜੋ ਜਾਣਕਾਰੀ ਸਾਡੇ ਕੋਲ ਆਉਂਦੀ ਰਹੂਗੀ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ ਤੇ ਆਪਾਂ ਕੋਸ਼ਿਸ਼ ਜ਼ਰੂਰ ਕਰਾਂਗੇ ਤੱਥਾਂ ਦੇ ਆਧਾਰ ਤੇ। ਇਹ ਨਹੀਂ ਵੀ ਕੱਲ੍ਹ ਨੂੰ ਸਾਨੂੰ ਤੁਸੀਂ ਇਲਜ਼ਾਮ ਲਾਵੋ ਵੀ ਭਾਨੇ ਸਿੱਧੂ ਵਾਂਗ ਇਹ ਪਤਾ ਨਹੀਂ ਪੈਸੇ ਇਕੱਠੇ ਕਰਨ ਦੇ ਮਾਰੇ ਚੱਲ ਗਏ, ਕਿਉਂਕਿ ਉਹ 'ਤੇ ਇਲਜ਼ਾਮ ਲੱਗਦੇ ਰਹੇ ਨੇ ਵੀ ਬਿਨਾਂ ਤੱਥਾਂ ਤੋਂ ਫੋਨ ਲਾ ਕੇ ਕਿਸੇ ਨੂੰ ਬੋਲ ਪਏ ਮਾੜਾ ਚੰਗਾ ਸੀ। ਐਸਾ ਕੁਝ ਨਹੀਂ ਕਰਨਾ। ਅਸੀਂ ਸਿਰਫ ਇਹੀ ਬੇਨਤੀ ਕਰਦੇ ਹਾਂ, ਸਾਡਾ ਸਾਥ ਦੇਵੇ ਸੰਬੰਧਿਤ ਜਿਹੜੇ ਥਾਣੇ ਵਾਲੇ, ਉੱਥੇ ਦੇ ਜਿਹੜਾ ਪ੍ਰਸ਼ਾਸਨ ਹੈ ਉਹ ਸਾਨੂੰ ਸਾਥ ਦੇਵੇ। ਇਹਨਾਂ ਨੂੰ ਨੰਗੇ ਕਰਕੇ ਅਸੀਂ ਤੁਹਾਡੇ ਅੱਗੇ ਜ਼ਰੂਰ ਧਰ ਦਾਂਗੇ। ਉਹ ਤੋਂ ਬਾਅਦ ਸਰਕਾਰ ਦਾ ਜੋ ਜੇ ਚੰਗਾ ਰਵੱਈਆ ਹੋਊਗਾ ਸਰਕਾਰ ਦੇ ਅਧਿਕਾਰੀਆਂ ਦਾ, ਤਾਂ ਆਪਾਂ ਕੋਸ਼ਿਸ਼ ਹੈ, ਅਸੀਂ ਇਹ ਨਹੀਂ ਕਹਿੰਦੇ ਵੀ ਬਾਹਰ ਭੇਜਣ ਵਾਲੇ ਨਾ ਭੇਜੋ, ਭੇਜੋ, ਪਰ ਕਿਸੇ ਨਾਲ ਠੱਗੀ ਨਾ ਵੱਜਿਓ। ਕੋਸ਼ਿਸ਼ ਕਰਾਂਗੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਰਤ ਦਰ ਪਰਤ ਇਹ ਐਪੀਸੋਡ ਬਣਾਉਂਦੇ ਰਹਾਂਗੇ। ਜੇ ਕਿਸੇ ਨਾਲ ਠੱਗੀ ਹੋਈ ਹੈ ਤਾਂ ਨੰਬਰ ਟੈਲੀਕਾਸਟ ਹੈ, ਡਾਇਰੈਕਟ ਮੇਰਾ ਨੰਬਰ ਹੈ ਇਹ ਇਕਾਨਵੇਂ ਤਰਵੰਜਾ ਤੇਈ ਟ੍ਰਿਪਲ ਜ਼ੀਰੋ ਪੰਜ, ਸਾਨੂੰ ਸੰਪਰਕ ਕਰੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਜੋ ਜੋ ਇਹ ਠੱਗੀ ਦਾ ਤਰੀਕਾ ਅਪਣਾ ਰਹੇ ਨੇ ਆਪਾਂ ਉਹਨੂੰ ਐਕਸਪੋਜ਼ ਕਰਦੇ ਰਵਾਂਗੇ ਤੇ ਖੁਲਾਸੇ ਕਰਦੇ ਰਵਾਂਗੇ। ਸਤਿ ਸ਼੍ਰੀ ਅਕਾਲ।